ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਸਰੋਦ ਵਿੱਚ ਦਿੱਲੀ ਕਟੜਾ ਹਾਈਵੇ ਵੱਲੋਂ ਐਕਵਾਇਰ ਕੀਤੀ ਗਈ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਕਿਸਾਨਾਂ ਅਤੇ ਪੁਲਿਸ ਪ੍ਰਸ਼ਾਸਨ ਵਿਚਕਾਰ ਹੋਈ ਤਕਰਾਰ। ਪ੍ਰਸ਼ਾਸਨ ਤੋਂ ਕਬਜ਼ਾ ਛੁਡਾਉਣ ਲਈ ਕਿਸਾਨਾਂ ਨੇ ਕੀਤਾ ਰੋਡ ਜਾਮ। ਪੁਲਿਸ ਨਾਲ ਹੋਈ ਕਿਸਾਨ ਧੱਕਾ ਮੁੱਕੀ। ਪੁਲਿਸ ਪ੍ਰਸ਼ਾਸਨ ਵੱਲੋਂ ਸਾਰੇ ਰਸਤੇ ਕੀਤੇ ਸੀਲ।
ਦੇਖੋ, ਤਸਵੀਰਾਂ ਦੇਖੋਗੇ ਕਿ ਬੈਰੀਕੇਡ ਚੱਕ ਕੇ।
ਮੇਰਾ ਨਾਮ ਸੰਦੀਪ ਸਿੰਘ ਉੱਪੋਕੀ, ਬਲਾਕ ਕਿਸਾਨ ਅਮਰਗੜ੍ਹ ਤੋਂ ਆਗੂ। ਅੱਜ ਆਪਾਂ ਧੂਰੀ ਰੋਡ ਦੇ ਉੱਤੇ ਖੜੇ ਹਾਂ ਜੀ। ਸਰਕਾਰ ਕਿਸਾਨ ਜ਼ਮੀਨ ਦੀ ਆਪਦੀ ਜਿਹੜੀ ਮਾਂ ਹੁੰਦੀ ਆ, ਉਹਨੂੰ ਬਚਾਉਣ ਲਈ ਜਾ ਰਹੇ ਸੀ। ਪ੍ਰਸ਼ਾਸਨ ਨੇ ਬੈਰੀਕੇਡ ਲਾ ਕੇ ਧੱਕੇ ਨਾਲ ਰੋਕਿਆ ਗਿਆ। ਇਹ ਰੌਲਾ ਜੀ ਸਰੌਦ ਤੇ ਰਾੜਮਾ, ਦੋ ਜਗ੍ਹਾ ਦਾ।
ਕੀ ਰੌਲਾ ਹੈਗਾ ਜ਼ਮੀਨ ਦਾ?
ਰੌਲਾ ਜਿਹੜਾ ਮਾਲਕ ਆ, ਉਹਦਾ 1 ਰੁਪਿਆ ਨਹੀਂ ਉਹਨੂੰ ਮਿਲ ਰਿਹਾ। 1 ਰੁਪਿਆ ਨਹੀਂ ਸਰਕਾਰ ਨੇ ਦਿੱਤਾ। ਧੱਕੇ ਨਾਲ ਕਬਜ਼ਾ ਕਹਿੰਦੇ ਨੇ, ਕਹਿੰਦੇ ਸਾਨੂੰ ਉੱਪਰੋਂ ਹੁਕਮ ਹੈ।
ਹੁਣ ਸਰਕਾਰ ਵੱਲੋਂ ਬੈਰੀਕੇਡ ਲਾ ਕੇ ਰੋਕਿਆ ਹੈਗਾ, ਜੇ ਬੈਰੀਕੇਡ ਨਾ ਖੋਲੇ ਕੀ ਕਾਰਵਾਈ?
ਚਾਹੇ ਸਿਰ ਲੱਥ ਜਾਣ, ਅੱਜ ਜ਼ਮੀਨ ਨੂੰ ਬਚਾ ਕੇ ਜਾਵਾਂਗੇ, ਅਸਲੀ ਮਾਲਕ ਦੇ ਹਵਾਲੇ ਕਰਕੇ ਜਾਵਾਂਗੇ।
ਇਹਨਾਂ ਪ੍ਰਸ਼ਾਸਨ ਦਾ ਕਹਿਣਾ ਹੈ ਵੀ ਅਸੀਂ ਮੀਟਿੰਗ ਕੀਤੀ ਹੈ ਕਿਸਾਨਾਂ ਦੇ ਨਾਲ।
ਕੋਈ ਸਰਕਾਰ ਨਾਲ ਨਹੀਂ, ਪ੍ਰਸ਼ਾਸਨ ਨਾਲ ਨਹੀਂ। ਪ੍ਰਸ਼ਾਸਨ ਨੇ ਪਰਸੋਂ ਵਾਅਦਾ ਖਿਲਾਫੀ ਕਰੀ ਆ। ਮੀਟਿੰਗ ਸੱਦ ਕੇ, ਆਸ਼ਵਾਸਨ ਦੇ ਕੇ, ਰਾਤ ਨੂੰ ਸਾਰੇ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਕਬਜ਼ਾ ਲਿਆ ਜ਼ਮੀਨ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।